ਤੇ ਮੇਰੇ ਆਰਥਰਾਈਟਿਕਸ ਅੱਜ ਦਾ ਥੋੜਾ, ਮੇਰੇ ਕੰਮ ਵਾਲੀ ਵੀ ਲੱਗੀ ਹੋਈ ਨਾਲ, ਬਰਤਨ ਸਫਾਈਆਂ ਵੀ ਲੱਗੀ ਹੋਈ।
ਤੁਸੀਂ ਬੱਚੀ ਨੂੰ ਮਿਲਾ ਦਿਓ, ਬੱਚੀ ਨੂੰ ਮਿਲਾ ਦਿਓ।
ਬਲਬੀਰ, ਤੁਹਾਨੂੰ ਮੈਨੂੰ ਕਾਲ ਕਰਨੀ ਚਾਹੀਦੀ ਸੀ ਬੱਚੇ।
ਜੇ ਕਾਲ ਕਰਕੇ ਆਉਂਦੇ ਭੈਣ ਜੀ, ਬੱਚੀ ਮਿਲਦੀ ਸਾਨੂੰ।
ਨਹੀਂ ਨਹੀਂ, ਮੈਨੂੰ ਕਾਲ ਕਰ ਦਿੰਦੀ, ਆਂਟੀ ਏਦਾਂ ਕਰਕੇ ਗੱਲ ਹੈਗੀ, ਤੁਸੀਂ ਉਹਨੂੰ ਘਰ ਭੇਜ ਦਿਓ।
ਨਹੀਂ ਨਹੀਂ, ਉਹ ਦੇਖ ਕਰਦੀ ਗੁੱਡੀ, ਆ ਜਾ ਗੁੱਡੀਆ,
ਗੁੱਡੀ ਆ ਜਾ, ਆ ਜਾ।
ਆ ਜਾ ਮੇਰੀ ਗੁੱਡੀਆ, ਆ ਜਾ ਆ ਜਾ।
ਕਿਹੜੀ ਗੁੜੀਆ ਏਦਾਂ ਨਹੀਂ ਆ ਸਕਦੀ।
ਉਹ ਦੇਖੋ, ਉਹ ਦੇਖੋ ਗੁੜੀਆ ਜੀ।
ਚੱਲ ਨਹੀਂ ਏਦਾਂ ਨਹੀਂ ਜੀ, ਗੁੜੀਆ ਨਹੀਂ, ਮੇਰਾ ਬੇਟਾ ਹੈ, ਮੇਰਾ ਪੋਤਾ ਹੈ, ਮੇਰਾ ਪੋਤਾ ਸੀ।
ਨਹੀਂ ਨਹੀਂ ਭੈਣੇ, ਨਹੀਂ ਭੈਣ ਜੀ, ਗੁੜੀਆ ਦੇਖੋ ਮਾਂ, ਸਾਨੂੰ ਨਹੀਂ ਕਰਦੇ, ਜ਼ਬਰਦਸਤੀ ਨਹੀਂ ਕਰਦੇ ਅਸੀਂ।
ਤੁਸੀਂ ਏਦਾਂ ਜ਼ਬਰਦਸਤੀ ਨਹੀਂ ਕਰ ਸਕਦੇ ਪਲੀਜ਼।
ਗੁੜੀਆ ਨੂੰ ਮਿਲਣਾ ਸੀ ਅਸੀਂ, ਗੁੜੀਆ ਨੂੰ ਮਿਲਣਾ।
ਮੈਂ ਬੁਲਾ ਦਿੰਦੀ ਹਾਂ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮਿਲਾਨੀ ਹਾਂ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮਿਲਾਨੀ ਹਾਂ ਗੁੜੀਆ।
ਸਤਨਾਮ ਲਿਆ ਦੇਖ ਕੇ ਗੁੜੀਆ ਨੂੰ, ਗੁੜੀਆ ਨੂੰ ਬੁਲਾ, ਬੁਲਾ ਗੁੜੀਆ ਨੂੰ। ਏਦਾਂ ਅਸੀਂ ਅਸੀਂ ਕਿੱਦਾਂ ਤੁਹਾਨੂੰ ਰੋਕ ਸਕਦੇ ਹਾਂ? ਅਸੀਂ ਤੁਹਾਨੂੰ ਕਹੀ ਜਾਂਦੇ ਹਾਂ, ਬੁਲਾ ਦਿਓ, ਬੁਲਾ ਦਿਓ, ਬੁਲਾ ਦਿਓ।
ਹੈ ਮੈਂ ਤੁਹਾਨੂੰ ਕਿਹਾ ਮੈਂ ਮਿਲਾਨੀ ਹਾਂ,
ਗੁੜੀਆ ਲੁੱਕ ਨਾ ਪੁੱਤ, ਡਰਨਾ ਮੇਰੀ ਧੀ।
ਮੈਂ ਮਿਲਾਨੀ ਹਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਪੁੱਛੋ।
ਕਿੱਥੇ ਗੁੜੀਆ ਜੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਗੁੜੀਆ ਨੂੰ ਬੁਲਾਓ।
ਦੱਸੋ ਕੀ ਗੱਲ ਹੈ ਜੀ? ਪਹਿਲਾਂ ਆਓ, ਅੰਦਰ ਆਓ।
ਗੁੜੀਆ ਕਿੱਥੇ? ਆ ਗਏ ਜੀ, ਆ ਗਏ। ਗੁੜੀਆ ਕਿੱਥੇ ਆ?
ਗੱਲ ਹੁੰਦੀ ਕਿਸੇ ਨੇ ਮੈਂ ਕਰ ਦੇਣਾ। ਮੇਰਾ ਬੱਚਾ ਹੀ ਤੂੰ, ਮੇਰਾ ਬੱਚਾ, ਮੇਰੇ ਬੱਚੇ ਦੀ
ਹੈਗੀ ਆ?
ਵੀਰੇ ਪਲੀਜ਼ ਇੱਕ ਮਿੰਟ।
ਕਿੱਥੇ ਆ ਗੁੜੀਆ?
ਕੀ ਗੱਲ ਹੋਈ ਹੈ?
ਹਾਂ ਹਾਂ, ਇਧਰ ਆ ਵਿਨੋਦ, ਵਿਨੋਦ ਇਧਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਦੱਸੋ ਭਾਜੀ, ਪਹਿਲਾਂ ਸਾਡੇ ਘਰ ਐਂਟਰ ਕਿੱਦਾਂ ਹੋ ਰਹੇ ਹੋ ਤੁਸੀਂ?
ਏਦਾਂ ਹੀ ਗੁੜੀਆ, ਕੀ ਹੋਇਆ ਪੁੱਤ?
ਐਂਟਰ ਕਿੱਦਾਂ ਹੋ ਰਹੇ ਹੋ
ਤੂੰ ਲੁਕੀ ਕਾਹਤੋਂ ਖੜੀ ਆ? ਆਇਆ ਪੁੱਤ, ਅਸੀਂ ਤੈਨੂੰ ਬਚਾਉਣ ਆਏ ਆ ਮੇਰੀ ਧੀ।
ਦੋ ਮਿੰਟ, ਕੋਈ ਗੱਲ ਨਹੀਂ। ਇੱਕ ਮਿੰਟ, ਇਹਨਾਂ ਬਾਹਰ ਚਲੋ ਤੁਸੀਂ।
ਹੈਲੋ ਹੈਲੋ ਹੈਲੋ,
ਆਰਾਮ ਨਾਲ, ਪਿਆਰ ਨਾਲ ਗੱਲ ਕਰੋ।
ਪਿਆਰ ਨਾਲ ਹੀ ਕਰਦੇ ਆ, ਪਿਆਰ ਨਾਲ ਹੀ ਕਰਦੇ ਆ। ਆ ਜਾ ਗੁੜੀਆ।
ਆਰਾਮ ਨਾਲ ਬੈਠੋ ਭਾਜੀ।
ਨਹੀਂ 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 ਨਹੀਂ
ਨਹੀਂ ਤਾਂ ਆਪਾਂ ਕੋਈ ਕੋਈ ਨਹੀਂ, ਤੁਸੀਂ ਘ- ਇੱਕ ਮੇਰੇ ਘਰ ਤੁਸੀਂ ਏਦਾਂ ਨਹੀਂ ਕਰ ਸਕਦੇ।
ਗੁੜੀਆ, ਚਲੋ ਬਾਹਰ ਚਲੋ, ਬਾਹਰ ਚਲੋ ਯਾਰ। ਆਪਾਂ ਇਹਨਾਂ ਦੇ ਘਰੇ ਵੜਨਾ ਹੀ ਨਹੀਂ, ਆਪਾਂ ਇਹਨਾਂ ਦੇ ਘਰੇ ਜਾਣਾ ਹੀ ਨਹੀਂ।
ਬੈਠ ਕੇ ਆਰਾਮ ਨਾਲ ਗੱਲ ਕਰੋ ਭਾਜੀ, ਆਰਾਮ ਨਾਲ ਗੱਲ ਕਰੋ, ਬਾਹਰ ਆਰਾਮ ਨਾਲ ਗੱਲ ਕਰੋ ਤੁਸੀਂ।
ਬਾਹਰ ਚੱਲੋ, ਬਾਹਰ ਚੱਲੋ। ਗੁੜੀਆ ਨੂੰ ਲੈਣ ਆਏ ਅਸੀਂ, ਬਾਹਰ ਚੱਲੋ ਗੁੜੀਆ ਬਾਹਰ। ਆਰੇ ਆਂਟੀ ਆ, ਦੀਦੀ ਆਏ ਨੇ ਤੇਰੇ ਨਾਲ ਤੈਨੂੰ ਲੈਣ, ਦੀਦੀ ਆਏ ਨੇ। ਡਰਨਾ ਨਹੀਂ ਅੱਜ, ਅੱਛਾ? ਅੱਜ ਨਹੀਂ ਡਰਨਾ।
ਫੋਨ ਕਰੋ, ਗੱਲ ਕਰੋ ਤੁਸੀਂ।
ਹਾਂਜੀ, ਆ ਜਾਓ, ਗੱਲ ਹੀ ਕਰਦੇ ਆ, ਆ ਜਾਓ, ਗੱਲ ਕਰਦੇ ਆ।
ਇਹ ਕੀ ਗੱਲ ਆ? ਬਾਹਰ ਰਹਿੰਦੇ
ਕਹਿੰਦਾ ਤੇ ਅਸੀਂ ਬਦਨਾਮ ਹੋ ਜਾਂਗੇ, ਬੱਚੀ ਦੀ ਕੱਲ ਨੂੰ ਸ਼ਾਦੀ ਕਰ, ਮੇਰੀ ਬੱਚੀ ਦੀ ਸ਼ਾਦੀ ਹੋਣੀ ਹੈ।
ਆ ਜਾਓ, ਆ ਜਾਓ, ਆ ਜਾਓ, ਗੱਲ ਕਰਦੇ ਆ। ਆ ਜਾਓ, ਆ ਜਾਓ, ਗੱਲ ਕਰਦੇ ਆ। ਭੈਣ ਜੀ, ਤੁਹਾਨੂੰ ਆਪਣੀ ਬੇਟੀ ਦੀ ਸ਼ਾਦੀ, ਇੱਥੇ ਰੋਕ ਬੇਟਾ, ਤੂੰ ਇੱਥੇ ਰੋਕ ਕਾਕਾ। ਤੁਹਾਨੂੰ ਬੇਟੀ ਦੀ ਆਪਣੀ ਦੀ ਸ਼ਾਦੀ ਦੀ ਫਿਕਰ ਆ, ਇਹ ਕਿਸੇ ਦੀ ਬੱਚੀ ਨਹੀਂ, ਇਹਦਾ ਕੋਈ ਫਿਕਰ ਨਹੀਂ ਤੁਹਾਨੂੰ।
ਮੇਰੇ ਅਸੀਂ ਗਲਤ ਨਹੀਂ ਹੈਗੇ, ਮੈਨੂੰ ਉਮਰਾਂ ਬੀਤ ਗਈਆਂ ਵੀਰੇ।
ਹਾਂ ਪੁੱਤ, ਕਿੱਥੇ ਮਾਰਿਆ ਸੀ ਮੂੰਹ ਤੇ? ਆ ਕੀ ਵੱਜਿਆ ਸੀ ਮੂੰਹ ਤੇ? ਕਿਹਨੇ ਮਾਰਿਆ ਸੀ? ਹੈ? ਡਰਨਾ ਨਹੀਂ ਪੁੱਤੂ, ਡਰਨਾ ਨਹੀਂ ਤੂੰ। ਸਾਨੂੰ ਅਸੀਂ ਤੇਰੀ ਵੀਡੀਓ ਦੇਖੀ ਆ।
ਪੌੜੀਆਂ ਚੋਂ ਡਿੱਗੀ ਹੈ।
ਇੱਕ ਮਿੰਟ ਮੈਂ ਉੱਧਰ ਹੋ ਜਾ ਦੋ ਮਿੰਟ, ਹੁਣ ਅਸੀਂ ਬਾਹਰ ਲਿਜਾ ਕੇ ਗੱਲ ਕਰਾਂਗੇ ਫਿਰ।
ਅਜੀਤ ਵੀਰੇ ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਅਜੀਤ ਵੀਰੇ, ਸਾਰੀ ਕਿੰਨੇ ਸਾਲ ਹੋ ਗਏ ਬੱਚੇ ਰੱਖਦੇ?
ਬਾਹਰ ਲੈ ਚੱਲੋ ਇਹਨੂੰ, ਕੁੜੀ ਨੂੰ, ਕੁੜੀ ਨੂੰ ਬਾਹਰ ਲੈ ਕੇ ਚੱਲੋ।
ਠਹਿਰੋ ਠਹਿਰੋ, ਇੱਕ ਮਿੰਟ, ਕਿੰਨੇ ਸਾਲ ਹੋ ਗਏ? ਇੱਕ ਮਿੰਟ
ਮੈਂ ਨਹੀਂ ਕੋਈ ਸੁਣਨੀ ਗੱਲ ਤੁਹਾਡੀ, ਤੁਸੀਂ ਬਹੁਤ ਗਲਤ ਕੀਤਾ ਬੱਚੀ ਨਾਲ। ਸਤਿ ਸ਼੍ਰੀ ਅਕਾਲ ਭੈਣੇ। ਹਾਂ ਪੁੱਤੂ ਦੱਸ, ਡਰਨਾ ਨਹੀਂ। ਦੇਖੋ ਮੈਡਮ ਨੇ, ਅਫਸਰ ਨੇ ਬਹੁਤ ਵੱਡੇ, ਤੈਨੂੰ ਬਚਾਉਣ ਆਏ ਨੇ। ਤੇਰੀ ਵੀਡੀਓ ਦੇਖੀ ਪੁੱਤ, ਆਹ ਅਸੀਂ ਦੇਖ ਤੇ ਤੂੰ ਕਿਹਾ ਨਾ ਮੇਰੇ ਅੱਗ ਮਚਾਤੀ, ਮੇਰੇ ਮੂੰਹ ਤੇ ਮਚਾਤਾ।
क्या हुआ था?
ਦੱਸ ਦੇ।
बताओ।
ਕੀ ਕੀਤਾ? ਹੂੰ देख, तेरे लिए मैंने इतना कुछ किया अब, क्योंकि तूने मुझे कल बोला कि दीदी मुझे
ਨਹੀਂ ਬੇਟਾ, ਡਰਨਾ ਨਹੀਂ।
भैया का काम है ना, भैया का काम है ना
जाना है।
ਭੈਣ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
बेटे। ਇੱਕ ਮਿੰਟ ਵੀਰੇ, ਤੁਹਾਨੂੰ ਹੱਕ ਨਹੀਂ ਹੈਗਾ।
ਮੈਂ ਅਸੀਂ ਨਹੀਂ ਕੋਈ ਗੱਲ ਕਰਨੀ, ਅਸੀਂ ਕੋਈ ਗੱਲ ਨਹੀਂ ਕਰਨੀ।
ਅਸੀਂ ਬਾਹਰ ਖੜੇ ਹਾਂ ਜੀ।
ਤੁਸੀਂ ਘਰ ਦੇ ਬਾਹਰ ਚਲੇ ਗਏ,
ਕਿਉਂ?
ਬੀਬੀ, ਦੋ ਮਿੰਟ ਬਣੇ, ਦੋ ਮਿੰਟ ਰੁਕ।
ਦੋ ਮਿੰਟ ਗੱਲ ਕਰਨ ਦਿਓ ਸਾਨੂੰ, ਸਾਨੂੰ ਗੱਲ ਕਰਨ ਦਿਓ ਪਲੀਜ਼।
ਬੰਦਾ ਆਰਾਮ ਨਾਲ ਬਹਿ ਕੇ ਗੱਲ ਕਰਦਾ, ਜਿਹੜੀ ਕਰਨੀ ਆ।
ਕਰਦੇ ਆਂ, ਕਰਦੇ ਆਂ ਬਈ।
ਕੱਢਣ ਆ ਗਏ ਮਹੱਲੇ 'ਚ ਮੇਰਾ।
ਇਹ ਤੁਸੀਂ ਤੁਸੀਂ ਭਾਈ ਕਿੱਥੇ ਰਹਿੰਦੇ, ਕਿੱਥੇ ਹੋ?
ਲੁਧਿਆਣੇ ਜੀ।
ਤੁਸੀਂ ਲੁਧਿਆਣੇ ਰਹਿੰਦੇ ਹੋ, ਤੁਸੀਂ ਅੰਦਰ ਬਹਿ ਕੇ ਗੱਲ ਕਰ ਲਓ ਆਰਾਮ ਨਾਲ, ਪਿਆਰ ਨਾਲ ਗੱਲ ਕਰ ਲਓ।
ਕਾਹ ਤੋਂ ਤੁਸੀਂ ਦੱਸੋ, ਤੁਹਾਡੀ ਬੱਚੀ ਕੀ ਲੱਗਦੀ ਹੈ?
ਮੇਰੀ ਇੰਨੀ ਗੱਲ ਸੁਣੋ, ਤੁਸੀਂ ਅੰਦਰ ਬਹਿ ਕੇ ਗੱਲ ਕਰੋ।
ਬੱਚੀ ਕੀ ਲੱਗਦੀ ਹੈ ਤੁਹਾਡੀ? ਤੁਹਾਡੀ ਇਹ ਬੱਚੀ ਕੀ ਲੱਗਦੀ?
ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਰ ਰਿਹਾ, ਤੁਸੀਂ ਕੌਣ ਹੋ? ਠੀਕ ਹੈ, ਤੁਸੀਂ ਐਨਜੀਓ ਤੋਂ, ਤੁਸੀਂ ਆਰਾਮ ਨਾਲ ਬਹਿ ਕੇ ਗੱਲ ਕਰੋ।
ਮੈਂ ਐਨਜੀਓ ਤੋਂ ਆ। ਅਸੀਂ ਇਦਾਂ ਦੇ ਬੱਚਿਆਂ ਨੂੰ ਜਿਹੜੇ ਸਲੇਬ ਬਣਾ ਕੇ ਰੱਖੇ ਬੱਚੇ,
ਨਹੀਂ ਜੀ ਨਹੀਂ,
ਸਲੇਬ ਤਾਂ ਕਿਸੇ ਨੇ ਨਹੀਂ ਰੱਖਿਆ।
ਸਲੇਬ ਆ ਜੀ ਉਹ, ਸਲੇਬ
ਇਹ
ਉਮਰ ਬੀਤ ਗਈ ਜੀ,
ਆ, ਸਲੇਬ ਆ
ਕਾਹਦੀ ਹੈ ਸਲੇਬ?
ਮੇਰੀ ਉਮਰ ਬੀਤ ਗਈ ਵੀਰੇ, ਉਮਰ
ਜੀ ਉਹ, ਸਲੇਬ।
ਆਹ ਲੜਕੀ ਨੇ ਇੱਥੇ ਗਿਆ, ਇੱਥੇ ਇੰਨੀ ਦੇਰ ਰਹਿ ਕੇ ਗਈ ਹੈ।
ਇਹ ਸਲੇਬ ਆ ਜੀ। ਇਹਦੀ ਇਹਨੂੰ ਤਨਖਾਹ ਦਿੰਦੇ ਹੋ ਕੋਈ?
ਪਹਿਲਾਂ ਸਾਡੇ ਨਾਲ ਗੱਲ ਕਰੋ
ਹਰ ਚੀਜ਼ ਦੇ ਦੋ
ਇਹਨੂੰ ਤਨਖਾਹ ਦਿੰਦੇ ਹੋ ਕੋਈ?
ਤੁਸੀਂ। ਪਹਿਲਾਂ ਮੇਰੀ ਇੱਕ ਮਿੰਟ
ਪੱਖ ਹੁੰਦੇ ਨੇ।
ਉਹਨੂੰ ਤਨਖਾਹ ਦਿੰਦੇ ਹੋ ਕੋਈ?
ਗੱਲ ਸੁਣੋ।
ਮੇਰੀ
ਉਹਨੂੰ ਪੜਾਉਂਦੇ ਹੋ ਤੁਸੀਂ ਸਕੂਲੇ?
ਨਹੀਂ, ਉਹਦੀ ਕਦੇ ਦਰਖਾਸਤ
ਹੋਏ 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 ਹੋਏ, ਤੇ ਤੁਸੀਂ ਵੀ ਤਾਂ ਨਹੀਂ ਨਾ ਕੋਈ
ਤੁਹਾਡੀ ਕੀ ਲੱਗਦੀ ਆ ਉਹ?
ਤੁਸੀਂ ਕਲੀਅਰ ਕੱਟ ਕਰ ਦਿਓ।
ਸਵਾਲ ਕਰ ਸਕਦੇ ਮੇਰੇ ਘਰ ਦੇ ਉੱਤੇ।
ਕਿਉਂ ਕਿਉਂ ਨਹੀਂ ਕਰ ਸਕਦੇ?
ਮੇਰੀ ਉਮਰ ਬੀਤ ਗਈ ਹੈ, ਮੇਰੀ ਉਮਰ ਬੀਤ ਗਈ
ਇੱਕ ਐਨਜੀਓ ਆ ਜੀ ਸਾਡਾ ਐਨਜੀਓ। ਅਸੀਂ ਇਦਾਂ ਦੇ
ਐ ਨਹੀਂ ਗੱਲਾਂ ਹੁੰਦੀਆਂ
ਹੈ ਵੀਰੇ।
ਬੱਚੇ ਜਿਹੜੇ ਸਲੇਬ ਬਣਾ ਕੇ ਰੱਖਿਆ, ਗੁਲਾਮ
ਭਾਜੀ,
ਸਲੇਵ, ਵਾਹਿਗੁਰੂ ਵਾਹਿਗੁਰੂ, ਤੁਸੀਂ ਗ- ਗਲਤ ਲਫ਼ਜ਼ ਬੋਲੋ ਨਾ।
ਬਣਾ ਕੇ ਰੱਖਿਆ। ਇਹ ਗੁਲਾਮ ਸੀ ਬੱਚੀ। ਬਿਲਕੁਲ ਨਹੀਂ, ਨਹੀਂ ਗਲਤ ਨਹੀਂ ਕਰ ਰਹੇ, ਬਿਲਕੁਲ
ਇਹ ਤੁਸੀਂ ਗਲਤ ਕਰ ਰਹੇ ਹੋ, ਵਰਡ ਯੂਜ਼ ਕਰ ਰਹੇ ਹੋ,
ਗੁਲਾਮ,
ਸਹੀ ਆ,
ਗਲਤ ਵਰਡ ਯੂਜ਼ ਕਰ ਰਹੇ ਹੋ।
ਮੇਰੀ ਉਮਰ ਬੀਤ ਗਈ।
ਬਿਲਕੁਲ ਗਲਤ ਗੱਲ ਨਹੀਂ ਕਰ ਰਿਹਾ ਮੈਂ।
ਆਂਢੀ ਗੁਆਂਢੀ, ਮੇਰੇ ਗੁਆਂਢੀ ਆ।
ਐ ਥੋੜੀ ਗੱਲਾਂ ਹੁੰਦੀਆਂ।
ਸਾਡੀ ਉਮਰ ਬੀਤ ਗਈ, ਬੱਚੇ ਰੱਖਦੇ ਹਨ, ਅਸੀਂ ਰੱਖਦੇ ਰਹੇ ਹਾਂ। ਪਿਆਰ ਮੁਹੱਬਤ ਨਾਲ ਬੀਜ ਵੀ ਜਿਉਂਦੇ ਸੀ। ਇਹ ਸਾਡੇ ਬਿਆਨ ਲੈ ਲਓ ਗੁਆਂਢੀ।
ਮੈਂ ਲੈ ਲਏ ਬਿਆਨ, ਪਰ ਉਸ ਬੱਚੀ ਦੇ ਮਸਲੇ 'ਚ ਮੈਨੂੰ ਦੱਸੋ ਸਰ, ਇਹਨਾਂ ਦੀ ਕੁਝ ਲੱਗਦੀ ਹੈ ਬੱਚੀ?
ਨਹੀਂ ਨਹੀਂ, ਕੁਛ ਨਹੀਂ ਲੱਗਦੀ, ਨਹੀਂ ਜੀ।
ਠੀਕ ਆ, ਰਿਸ਼ਤੇਦਾਰੀ ਤਾਂ ਨਹੀਂ ਕੋਈ ਇਹਨਾਂ ਦੀ? ਸਰ ਤੁਸੀਂ ਦੱਸੋ, ਇੱਕ ਬੱਚੀ ਜਿਹਦਾ ਉਹਦਾ ਮਾਂ ਪਿਓ ਦੱਸੋ ਕਿੱਥੇ ਆ, ਬੁਲਾਓ।
ਤੁਸੀਂ ਇੱਕ ਮਿੰਟ, ਉਹ ਨਹੀਂ ਨਹੀਂ, ਪਹਿਲੀ ਗੱਲ ਤਾਂ ਤੁਸੀਂ ਇਹ ਕੁਐਸਚਨ ਸਾਡੇ ਕੋਲੋਂ ਪੁੱਟ ਨਹੀਂ ਕਰ ਸਕਦੇ, ਤੁਸੀਂ ਨਹੀਂ ਪੁੱਟ ਕਰ ਸਕਦੇ, ਠੀਕ ਹੈ ਜੀ।
ਉਹਦੇ ਮਾਂ ਪਿਓ ਕਿੱਥੇ ਨੇ? ਕਿਉਂ ਨਹੀਂ ਕਰ ਸਕਦੇ? ਕਿਉਂ ਕਿਉਂ ਕਾਰਨ
ਕਾਰਨ ਕਾਰਨ ਇਹ ਹੈਗਾ, ਤੁਸੀਂ ਸਾਨੂੰ ਕੋਈ ਇੰਟੀਮੇਸ਼ਨ, ਕੋਈ ਕੁਛ ਨਹੀਂ, ਕੋਈ ਗੱਲਬਾਤ ਬੰਦਾ ਆਰਾਮ ਨਾਲ ਕਰਦਾ ਹੈ। ਤੁਸੀਂ ਜਸਟ ਐਲੀਗੇਸ਼ਨ ਲਾਈ ਜਾ ਰਹੇ ਹੋ ਜਦ ਕਿ ਕੋਈ ਇਦਾਂ ਦੀ ਗੱਲ ਹੀ ਨਹੀਂ।
ਕਾਦੀ ਕਾਦੀ ਇੰਟੀਮੇਸ਼ਨ ਕਾਦੀ ਇੰਟੀਮੇਸ਼ਨ ਦਈਏ ਤੁਹਾਨੂੰ? ਅਸੀਂ ਤੁਹਾਡੇ ਘਰੋਂ ਇੱਕ ਸਲੇਬ ਛਡਾਉਣ ਆਏ ਆ।
ਆਪਾਂ ਤੁਹਾਨੂੰ ਕਿਹਾ ਕੋਈ ਤੁਸੀਂ ਇਹ ਗਲਤ ਗੱਲ ਕਰ ਰਹੇ ਹੋ, ਗਲਤ ਗੱਲ ਕਰ ਰਹੇ ਹੋ।
ਇੱਧਰ ਆ ਜਾਓ ਭੈਣ ਜੀ ਤੁਸੀਂ।
ਕਰ ਲੈਂਦੇ ਬੇਟੇ, ਨੋਟ ਕਰ ਲੈਣਗੇ, ਭਈਆ ਦਾ ਕੰਮ ਹੈ।
ਇਹ ਆ ਆ ਅਫਸਰ ਆ ਮਾਂ, ਇੱਧਰ ਇਹ ਅਫਸਰ ਨੇ, ਅਫਸਰ ਨੇ ਉਹ ਅਸ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਵੀਰੇ, ਇੱਕ ਮਿੰਟ। ਅਫਸਰ ਤੇ ਕੋਈ ਵੀ ਨਹੀਂ, ਅਸੀਂ ਵੀ ਸਾਰੇ ਲੁਧਿਆਣੇ ਦਾ ਜੰਮਪਲ ਆ।
ਇੱਥੇ ਬਹਿਸ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਲੈ ਕੇ ਚਲੋ।
ਕੋਈ ਗੱਲ ਨਹੀਂ ਜੀ, ਚਲੋ ਚਲੋ ਬੇਟਾ, ਉਹ ਆ ਗਈ ਗੱਡੀ, ਚਲੋ ਪੁੱਤ ਰੈਸਕਿਊ ਲੈ ਕੇ ਚਲੋ ਕਰਾ ਕੇ।
ਗੁੜੀਆ ਬੇਟੇ, ਭਈਆ ਦਾ ਕੰਮ ਹੈ, ਮਾਲੂਮ ਹੈ ਨਾ, ਇਹ ਤੇਰੇ ਕੁਛ ਨਹੀਂ ਲੱਗਦੇ ਵੀਰੇ।
ਆ ਦੇਖੋ ਜੀ ਅੱਜ ਬੱਚੀ ਦੀ ਕੀ ਹਾਲਤ ਆ, ਉਹਦੇ ਕੱਪੜੇ ਦੇਖੋ, ਸਰਦੀਆਂ ਸਰਦੀਆਂ ਦੇ ਵਿੱਚ ਉਹਦੇ ਪੈਰਾਂ ਦੇ ਵਿੱਚ ਕੁਛ ਨਹੀਂ। ਤੇ ਅੱਜ ਅਸੀਂ ਇਸ ਬੱਚੀ ਨੂੰ ਇੱਥੋਂ ਰੈਸਕਿਊ ਕਰਾਇਆ ਜੀ। ਇਹ ਗੁਰਦੇਵ ਨਗਰ ਮਹੱਲਾ, ਛੇ ਨੰਬਰ ਗਲੀ, ਆਂਸਲ ਪਲਾਜ਼ਾ ਦੀ ਬੈਕ ਸਾਈਡ ਤੇ ਇੱਕ ਪੀਜੀ ਆ। ਪੀਜੀ ਦੇ ਵਿੱਚ ਇਹ ਬੱਚੀ ਨੂੰ ਰੱਖਿਆ ਹੋਇਆ ਇਹਨਾਂ ਨੇ। ਛੋਟੀ ਜੀ ਬੱਚੀ ਆ, ਉਹਦੀ ਉਮਰ ਬਾਰਾਂ ਤੇਰਾਂ ਸਾਲ ਆ ਜੱਸ, ਤੇ ਉਹਨੂੰ ਬੱਚੀ ਨੂੰ ਜ਼ਬਰਦਸਤੀ ਉਹ ਤੋਂ ਕੰਮ ਕਰਾਇਆ ਜਾਂਦਾ, ਕੁੱਟਿਆ ਮਾਰਿਆ ਜਾਂਦਾ। ਉਹ ਬੱਚੀ ਦੇ ਮੂੰਹ ਦੇ ਉੱਤੇ ਜ਼ਖਮ ਬਣੇ ਹੋਏ ਆ, ਉਹਦੇ ਨਾਲ ਤਸ਼ੱਦਦ ਕੀਤਾ ਜਾਂਦਾ। ਸਤਿ ਸ੍ਰੀ ਅਕਾਲ ਜੀ ਭੈਣ ਜੀ, ਅਸੀਂ ਤੁਹਾਡੇ ਦੁਸ਼ਮਣ ਨਹੀਂ,
ਹੈਰਾਨਗੀ ਆ ਰਹੀ ਹੁਣ ਤਾਂ ਕੀ ਹੋਇਆ ਤੇ ਕੀ ਨਹੀਂ। ਉਮਰ ਬੀਤ ਗਈ ਵੀਰੇ, ਉਮਰ ਬੀਤ।
ਭਾਜੀ ਇੱਥੇ ਜਿਹੜੇ ਹੈਗੇ ਨੇ ਨਾ, ਤੁਸੀਂ ਪਤਾ ਕਰੋਗੇ ਨਾ, ਇੱਕ ਮਿੰਟ
ਦੁਸ਼ਮਣ ਅਸੀਂ ਤੁਹਾਡੇ ਦੁਸ਼ਮਣ ਨਹੀਂ ਹੈਗੇ। ਮੇਰੀ ਇੱਕ ਪਹਿਲਾਂ ਧਿਆਨ ਨਾਲ ਪਲੀਜ਼ ਗੱਲ ਸੁਣ,
ਤੁਸੀਂ ਸਾਨੂੰ ਬਦਨਾਮ ਕਰ ਰਹੇ ਹੋ, ਮੇਰੇ
ਬਾਕੀ
ਨਹੀਂ ਮੇਰੀ ਸੁਣੋ ਗੱਲ।
ਬੱਚੇ ਦਾ ਕੰਮ ਕਰ ਰਿਹਾ।
ਨਹੀਂ,
ਤੁਸੀਂ ਪੀਜੀ ਚਲਾਓ ਜੀ, ਸਦਕੇ ਚਲਾਓ, ਤੁਸੀਂ ਪੈਸੇ ਕਮਾਓ, ਹੋਰ ਅਸੀਂ ਤਾਂ ਕਹਿੰਦੇ ਹੋਰ ਰੂਮ ਬਣਾ ਲਓ ਤੁਸੀਂ,
ਪਰ ਇਹ ਤੁਸੀਂ ਪਰ ਗਲਤ ਗੱਲਾਂ ਕਰ ਰਹੇ
ਫਿਰ ਵੇ
ਪਰ
ਹੋ,
ਨਹੀਂ ਹੈ, ਫਿਰ ਫਿਰ
ਉੱਥੇ ਬੱਚਾ
ਬਿਨਾਂ ਪ੍ਰੂਫ ਤੋਂ ਤੁਸੀਂ ਗਲਤ ਗੱਲਾਂ
ਇਹ ਮੋਬਾਈਲ
ਤੁਹਾਡੇ ਘਰ 'ਚ ਜਿਹੜਾ ਇੱਕ
ਕਰ ਰਹੇ ਹੋ।
ਕਰਨਾ ਚਾਹੀਦਾ ਸੀ ਤੁਹਾਨੂੰ।
ਬੱਚਾ ਕੰਮ ਕਰਦਾ, ਉਹ ਕਿਸ ਬਿਹਾਫ ਤੇ ਕਰਦਾ?
ਕੰਮ ਕਰਦਾ ਵਾ ਕਿਸ ਦਾ?
ਤੁਸੀਂ ਇਹ ਸਾਰੀਆਂ ਗਲਤ ਗੱਲਾਂ ਕਰ ਰਹੇ ਹੋ।
ਹਾਂਜੀ ਭੈਣ ਜੀ,
ਤੁਸੀਂ ਕਿਸੇ ਦੀ
ਤੁਸੀਂ ਕਿਸ
ਤੁਸੀਂ ਇੱਥੇ ਕਿਰਾਏ
ਪਰਸਨਲ ਲਾਈਫ ਤੇ ਥੋੜਾ
ਵਿਭਾਗ ਤੋਂ ਆਏ ਹੋ?
ਤੇ ਰਹਿੰਦੇ ਹੋ?
ਤੁਸੀਂ ਕੌਣ ਹੋ? ਤੁਸੀਂ ਕਿਸ ਵਿਭਾਗ ਤੋਂ ਆਏ ਹੋ? ਪਹਿਲੀ ਗੱਲ ਮੈਨੂੰ ਇਹ ਤਾਂ ਦੱਸੋ।
ਠੀਕ ਹੈ ਜੀ,
ਇਹ ਸਰ
ਬਲਕਿ ਤੁਸੀਂ ਜਿਹੜੀ ਗੱਲ ਕਰਨੀ ਹੈ, ਤੁਸੀਂ ਆਰਾਮ ਨਾਲ ਬਹਿ ਕੇ
ਬਹਿ ਕੇ ਆਰਾਮ ਨਾਲ ਵੀ ਕੀਤੀ ਜਾ ਸਕਦੀ ਹੈ ਗੱਲ, ਆਪਾਂ ਉੱਥੇ ਬਹਿ ਕੇ ਗੱਲ ਕਰ ਲਓ।
ਆਰਾਮ ਨਾਲ ਆਰਾਮ ਨਾਲ ਹੀ ਕਰਦੇ, ਆਰਾਮ ਨਾਲ ਹੀ ਕਰ ਰਹੇ ਆ, ਆਰਾਮ ਨਾਲ ਗੱਲ ਕਰਦਾ ਮੈਂ।
ਬੱਚੇ
ਤੁਸੀਂ ਤੁਹਾਨੂੰ
ਤੁਸੀਂ ਸੂਰ ਸਾਹਿਬ ਮੈਨੂੰ ਇਹ ਦੱਸੋ, ਤੁਹਾਡਾ ਨਾਮ ਪੂਰਾ ਕੀ ਹੈ ਜੀ?
ਦਾ ਮੇਰੇ ਦਾ ਕੰਮ ਕਰ ਭੈਣ ਜੀ।
ਮੈਂ ਕਹਿ ਰਿਹਾ ਪਹਿਲਾਂ ਤੁਸੀਂ ਮੈਨੂੰ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕੌਣ ਹੋ?
ਮੇਰਾ ਨਾਂ ਗੁਰ ਮੇਰਾ ਨਾਂ ਗੁਰ ਮੇਰਾ ਨਾਂ ਗੁਰਪ੍ਰੀਤ ਸਿੰਘ ਆ ਜੀ।
ਤੁਸੀਂ ਮੇਰੇ ਘਰ ਹੈ ਆ ਚਲੋ ਮੈਨੂੰ ਨਹੀਂ
ਕਾਰਡ ਦੇ ਕਾਕਾ।
ਇਦਾਂ ਨਹੀਂ ਹੈ, ਪਰ ਸਾਡੇ ਲਈ ਨਹੀਂ ਨਾ ਹੈਗੇ।
ਪਤਾ, ਪਰ ਪਰ ਹੋਣਗੇ। ਪਰ ਪਤਾ ਹੀ ਗੱਲ ਹੈ, ਇੱਕ ਗੱਲ ਬੈਠ ਕੇ ਤੁਸੀਂ ਮੋਬਾਈਲ ਕਰੋ, ਸਾਡੇ ਨਾਲ ਬੈਠ ਕੇ ਗੱਲ ਕਰੋ, ਆਰਾਮ ਨਾਲ
ਸਾਡੇ ਘਰ ਦੇ ਉੱਤੇ ਇੱਕਦਮ ਐਂਟਰ ਕਰਦੇ ਪਏ ਨੇ। ਮੋਬਾਈਲ ਕਰੋ ਤੁਸੀਂ ਵੀਰੇ, ਮੇਰੇ ਬੱਚੇ ਦਾ ਕੰਮ ਹੈ।
ਤੁਹਾਡੇ
ਹਾਂ, ਇੱਕ ਮਿੰਟ ਲਈ
ਕਰੋ, ਡਰਾਇੰਗ ਰੂਮ 'ਚ ਗੱਲ ਕਰੋ, ਤੁਸੀਂ
ਠੀਕ ਆ ਹੁਣ
ਇਹ ਥੋੜਾ ਹਰ ਗੱਲ, ਪਰ ਸਾਨੂੰ ਗੁਰੂਆਂ ਨੇ ਇਹ ਤਾਂ ਨਹੀਂ ਕਿਹਾ ਹਰ ਕੰਮ ਸਖਤੀ ਨਾਲ ਤੇ ਧੱਕੇ ਨਾਲ ਹਰ ਕੰਮ ਦਾ ਮਸਲਾ ਹੱਲ ਹੁੰਦਾ।
ਬੈਠੋ ਆਰਾਮ ਨਾਲ। ਇਹ ਥੋੜੀ ਗੱਲ ਹੈ ਤੁਸੀਂ ਧੱਕੇ ਨਾਲ ਆ ਕੇ ਤੁਸੀਂ ਇਦਾਂ ਦੇ ਕੰਮ ਕਰੋ। ਇਹ ਤਾਂ ਗ- ਇਹ ਕੋਈ ਗੱਲਾਂ ਥੋੜੀ ਨੇ, ਇਹ ਤੁਹਾਡੀਆਂ ਵੀ ਗਲਤ ਗੱਲਾਂ ਨੇ।
ਸੂਰ ਸਾਹਿਬ, ਅਸੀਂ ਜੇ ਗਲਤ ਆ ਅਸੀਂ ਮਾਫੀ ਮੰਗ ਲਾਂਗੇ, ਪਰ ਜਿਹੜੀ ਤੁਸੀਂ ਗਲਤੀ ਕਰ ਰਹੇ ਹੋ ਤੁਸੀਂ ਵੀ ਇਸ ਗੱਲ ਨੂੰ ਮੰਨੋ।
ਹਾਂ, ਅਸੀਂ ਕੋਈ ਗਲਤੀ ਨਹੀਂ ਕਰਦੇ,
ਕਾਹਦੀ ਗਲਤੀ ਹੈ ਸਾਡੀ,
ਇੱਕ
ਸਾਡੀ
ਦੱਸੋ ਕਾਹਦੀ ਗਲਤੀ ਹੈ?
ਬੱਚੀ ਜਿਹਦਾ ਮਾਂ-ਬਾਪ ਹੀ ਨਹੀਂ ਕੋਈ,
ਉਮਰ ਬੀਤ ਗਈ ਹੈ ਜੀ, ਸਾਡੇ
ਪਹਿਲੀ ਗੱਲ ਉਹ ਜਿਹੜੀ ਆ- ਜਿਹੜੀ ਹੈਗੀ ਆ, ਜਿਹੜੀ ਗੱਲ, ਇੱਕ ਮਿੰਟ, ਜਿਹੜੀ ਤੁਹਾਨੂੰ ਲੈ ਕੇ ਆਈ ਹੈ, ਠੀਕ ਹੈ, ਉਹ ਪਹਿਲਾਂ ਸਾਡੇ ਕੋਲ ਇੱਥੇ ਸੀਗੀ,
ਬੱਚੀ ਹਾਂ ਹਾਂ
ਪੀਜੀ ਚ ਰਹੀ ਹੈ ਜੀ।
ਹੂੰ ਚਲੀ ਗਈ।
ਠੀਕ ਹੈ ਜੀ, ਓਕੇ। ਪਰ ਬਹਿ ਕੇ ਗੱਲ ਕਰੋ ਨਾ, ਕੀ ਉਹਦੇ ਕੋਲੋਂ ਤੁਸੀਂ ਕਹਿੰਦੇ ਪਏ?
ਹਾਂ, ਮੈਂ ਉਹੀ ਕਹਿੰਦਾ ਵੀ ਜਿਹੜੀ ਬੱਚੀ ਤੁਹਾਡੇ ਘਰੇ ਕੰਮ ਕਰਦੀ ਆ ਗੁੜੀਆ, ਉਹ ਤੁਸੀਂ ਕਿੱਥੋਂ ਲੈ ਕੇ ਆਏ ਸੀ ਉਹਨੂੰ?
ਹਾਂਜੀ, ਅਸੀਂ ਕਿੱਥੋਂ ਲੈ ਕੇ ਆਏ ਹੈਗੇ?
ਤੁਸੀਂ ਕੌਣ ਹੋ ਸਵਾਲ ਕਰਨ
ਹਾਂਜੀ,
ਤੁਸੀਂ ਕੌਣ?
ਵਾਲੇ?
ਕੁਐਸਚਨਸ ਤਾਂ ਦੱਸੋ।
ਐਨਜੀਓ
ਉਹਦੇ
ਉਹਦਾ ਫਾਦਰ
ਐਨਜੀਓ
ਪੇਰੈਂਟਸ ਸਾਡੇ ਨਾਲ ਗੱਲ ਕਰਨ, ਤੁਸੀਂ
ਐਨਜੀਓ, ਤੁਸੀਂ ਰੋਂਗ ਹੋ, ਬਿਨਾਂ
ਐਨਜੀਓ
ਕਿੱਦਾਂ ਗੱਲ ਕਰ ਰਹੇ ਹੋ?
ਇੰਟੀਮੇਸ਼ਨ ਤੋਂ ਤੁਸੀਂ ਆ ਰਹੇ ਹੋ।
ਸੁਸਾਇਟੀ,
ਨੋ,
ਇਹ ਬਿਨਾਂ ਇੰਟੀਮੇਸ਼ਨ, ਬਿਨਾਂ ਆਮ ਪਬਲਿਕ ਅਸੀਂ ਵੀ ਹੈਗੇ ਆ।
ਆਮ ਪਬਲਿਕ ਆਮ ਪਬਲਿਕ ਪੁੱਛ ਸਕਦੀ ਹੈ ਤੁਹਾਡੇ ਘਰ 'ਚ ਇੱਕ ਬੰਦਾ ਰੱਖਿਆ ਹੋਇਆ, ਉਹ ਕੌਣ ਆ
ਐ ਨਹੀਂ ਗੱਲਾਂ ਹੁੰਦੀਆਂ।
ਹਾਂ,
ਤੁਹਾਡੇ ਘਰੇ? ਬੰਦਾ ਕੀ ਲੱਗਦਾ ਤੁਹਾਡਾ?
ਤੁਸੀਂ ਬਹਿ ਕੇ,
ਚਲ ਤੁਸੀਂ ਸਾਨੂੰ ਦੱਸ ਦਿਓ ਕੀ ਲੱਗਦਾ ਤੁਹਾਡਾ।
ਅਸੀਂ ਵੀ ਆਪਣੇ ਪੇਰੈਂਟਸ ਦੀ ਗੱਲ ਕਰਦੇ ਆ ਤੁਹਾਨੂੰ।
ਪਰ ਮੈਂ ਤਾਂ ਇਹ ਪੁੱਛਦਾ ਤੁਸੀਂ ਕਿਹੜੀ ਐਨਜੀਓ ਤੋਂ, ਕਿੱਥੋਂ ਹੋ?
ਮਨੁੱਖਤਾ ਦੀ ਸੇਵਾ, ਮਨੁੱਖਤਾ ਦੀ ਸੇਵਾ।
ਤੁਸੀਂ ਆਪਣੀ ਗੱਲ ਕਰੋ ਪਹਿਲਾਂ, ਤੁਸੀਂ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕਿੱਥੋਂ ਆਉਂਦੀ ਹੋ।
ਆ ਲਓ, ਆ ਲਓ ਸਰ, ਆ ਮੇਰਾ ਕਾਰਡ ਆ, ਇਹ ਸਾਡਾ ਐਨਜੀਓ ਆ।
ਤੁਸੀਂ ਇਹ ਦੇਖੋ, ਪਹਿਲੀ ਗੱਲ ਹੈ ਜਿਹੜੀ ਗੱਲ,
ਤੁਸੀਂ ਕਿਸੇ ਦੇ ਰੋਜ਼ੀ ਰੋਟੀ ਤੇ ਲੱਤ ਮਾਰਦੇ ਪਏ ਬਿਨਾਂ ਗੱਲ
ਇੱਕ ਮਿੰਟ
ਹਰਸ਼ੀਲਾ ਰਿਜ਼ੋਰਟ ਦੀ ਬੈਕ
ਤੋਂ,
ਰੁਕ ਜਾਓ।
ਸਾਈਡ ਤੇ ਸਾਡਾ ਸ਼ੈਲਟਰ ਆ।
ਤੁਸੀਂ ਬਿਨਾਂ ਇੰਟੀਮੇਟ ਕੀਤੇ ਤੁਸੀਂ ਆਏ ਹੋ।
ਪੰਜ ਸੌ ਬੰਦਾ ਸਾਡੇ ਕੋਲ ਰਹਿੰਦਾ ਇਸੇ ਤਰ੍ਹਾਂ ਦਾ, ਅਸੀਂ ਛਡਾਉਨੇ
ਚਲੋ ਪੰਜ ਸੌ ਉਹ
ਇੰਟੀਮੇਟ
ਆ।
ਚਲੋ ਆਪਾਂ ਨੂੰ ਕੀ ਪਤਾ ਛੁਡਾਉਂਦੇ ਹੋ।
ਕਰੋ ਪਲੀਜ਼, ਇੰਟੀਮੇਟ ਕਰੋ।
ਹੁਣ ਤੁਸੀਂ ਆਪਾਂ
ਅਸੀਂ ਤੁਹਾਡੇ ਘਰ ਆ ਰਹੇ
ਪਰ
ਤੁਹਾਡਾ
ਹਾਂ, ਗੁੜੀਆ ਅਸੀਂ ਲੈ
ਤੁਸੀਂ ਅਸੀਂ
ਐਂ ਦੇਖਣਾ,
ਜਾਣੀ ਹੈ, ਤੁਹਾਡਾ ਲੈ ਜਾਓ ਜੀ।
ਇਦਾਂ ਦੇ ਬੰਦਿਆਂ ਨੂੰ ਰੈਸਕਿਊ ਕਰਦੇ ਹਾਂ ਜਿਹੜੇ ਇਦਾਂ ਦੀ ਹਾਲਤ 'ਚ
ਜੇ ਤੁਸੀਂ ਗੁਰੂ ਸਾਹਿਬ ਤੋਂ ਡਰਦੇ ਹੋ ਤਾਂ
ਇਹ ਤੁਸੀਂ ਗਲਤ ਗੱਲਾਂ ਤੁਸੀਂ ਜਿਹੜੀਆਂ ਐਲੀਗੇਸ਼ਨ ਲਾ ਰਹੇ ਹੋ, no
ਸਲੇਵ ਆ। ਉਹ ਸਲੇਵ ਦੱਸੋ
ਕਹਿੰਦੇ ਬੁੱਢੇ ਦੇ
you are wrong.
ਕੀ ਆ ਉਹ, ਤੁਸੀਂ ਦੱਸੋ।
ਨਾ, ਕੋਈ ਸਲੇਵ ਨਹੀਂ ਹੈ,
ਇਹੋ ਸਿਰਫ ਸਾਡੇ ਕਰਕੇ ਕਾਕੇ ਦੀ
ਤੁਸੀਂ ਉਹਦੀ
ਕੋਈ ਨਹੀਂ ਹੈ
ਰੀਸ ਨਾਲ ਪਲੀਜ਼ ਹੋਇਆ।
ਨਹੀਂ ਨਹੀਂ ਸਰ, ਤੁਸੀਂ ਉਹਨੂੰ ਦੱਸੋ ਕਿਸ ਤਰੀਕੇ
ਜਿਹੜੇ ਨਹੀਂ। ਤੁਸੀਂ
ਸਾਡੀ ਗੁਰਸਿੱਖ ਫੈਮਿਲੀ ਹੈ।
ਨਾਲ ਆਪਾਂ ਇਹਨੂੰ ਕਹੀਏ।
ਪਹਿਲੀ ਗੱਲ, ਤੁਸੀਂ ਇਹ ਜਿਹੜਾ ਮੈਨੂੰ ਕੁਐਸਚਨ ਪੁੱਟ ਕਰ ਰਹੇ ਹੋ, ਠੀਕ ਹੈ, ਇਹ ਤੁਸੀਂ ਆਰਾਮ ਨਾਲ ਵੀ ਆ ਕੇ ਅੰਦਰ ਬੈਠ ਕੇ ਵੀ ਆਪਾਂ ਗੱਲ ਕਰ ਸਕਦੇ ਸੀਗੇ।
ਹੁਣ ਦੱਸੋ। ਚਲੋ ਜੀ, ਤੁਸੀਂ ਬੱਚੀ ਨੂੰ ਬੱਚੀ ਨੂੰ ਅੰਦਰ ਲੁਕੋਇਆ ਹੋਇਆ ਸੀ ਤੁਸੀਂ।
ਤੁਸੀਂ ਇਸ ਗੱਲ ਦਾ ਇਸ਼ੂ ਬਣਾ ਰਹੇ ਹੋ ਜਿਹੜਾ, ਪਰ ਤੁਸੀਂ ਰੋਂਗ ਹੋ। ਇੱਕ ਮਿੰਟ, ਉਹ ਬਲਬੀਰ ਨੂੰ ਕਿੱਥੇ ਹੈ? ਬਲਬੀਰ, ਤੂੰ ਕਿਸ ਹਿਸਾਬ ਨਾਲ ਤੂੰ ਇੱਥੇ ਰਹਿ ਕੇ ਗਈ ਹੈ? ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਜਿਹੜੀ ਕਰਨੀ ਹੈ, ਠੀਕ ਹੈ?
ਤੁਹਾਡੇ ਨਾਲ ਕੀ ਗੱਲ ਕਰਦੇ ਜਦੋਂ ਮੈਨੂੰ ਥੋੜੇ ਦਿਨ ਪਹਿਲਾਂ ਕੁੜੀ ਮਿਲੀ ਆ?
ਨਹੀਂ, ਕਿਉਂ ਨਹੀਂ ਗੱਲ ਕਰਨੀ? ਤੂੰ ਇਹਨੂੰ ਤੈਨੂੰ ਗਿਆ ਵੀ ਇੰਨੀ ਦੇਰ ਇੱਥੋਂ ਦੀ ਹੋ ਗਈ, ਠੀਕ ਹੈ, ਹੋ ਗਈ ਨਾ, ਪਰ ਤੂੰ ਸਾਡੇ ਨਾਲ ਗੱਲ ਕਰ ਪਹਿਲਾਂ।
ਹਾਂਜੀ, ਮੈਂ ਇਸੇ ਕਰਕੇ ਗਈ ਸੀਗੀ।
ਮੈਂ ਜਾਣਦਾ ਵੀ ਨਹੀਂ ਕੌਣ ਹੈ, ਕੀ ਹੈ, ਇੱਕਦਮ ਤੂੰ ਨਹੀਂ ਨਹੀਂ ਫਿਰ ਤੂੰ ਨਹੀਂ, ਕੌਣ ਮਾਰਦਾ ਉਹਨੂੰ?
ਹੁਣ ਜਾਣੋਗੇ ਨਾ ਫਿਰ ਤੁਸੀਂ। ਭਾਜੀ, ਤੁਸੀਂ ਨਹੀਂ ਮਾਰਦੇ? ਦੱਸੋ, ਤੁਸੀਂ ਨਹੀਂ ਮਾਰਦੇ?
ਕੌਣ ਮਾਰਦਾ?
ਮੈਂ ਉਸ ਦਿਨ ਉਹਨੂੰ ਭੁਜੀਏ ਦਾ ਪੈਕਟ ਦਿੱਤਾ, ਤੁਸੀਂ ਤੁਸੀਂ ਉਹਨੂੰ ਘੜੀਸ ਕੇ ਲੈ ਕੇ ਗਏ ਆ।
ਇਹ ਤੂੰ ਝੂਠ ਬੋਲ ਰਹੀ ਹੈ। ਉਹਨੂੰ ਕਿਸੇ ਨੇ ਨਹੀਂ ਮਾਰਿਆ, ਉਹਨੂੰ ਕਿਸੇ ਨੇ ਨਹੀਂ ਉਹਨੂੰ ਮਾਰਿਆ।
ਕੁੜੀ ਨੇ ਸਟੇਟਮੈਂਟ ਦਿੱਤੀ ਹੈ, ਕਹਿੰਦੀ
ਮੈਂ ਕਹਿ ਰਹੀ ਹਾਂ ਨਾ ਮਾਰਿਆ।
ਨੋ, ਰੋਂਗ।
ਆ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਸੂਰ ਸਾਹਿਬ ਗੱਲ ਸੁਣੋ, ਇੱਕ ਪੁੱਛਦੇ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ।
ਉਹ ਕੁੜੀ ਨੂੰ ਪੁੱਛ ਲਓ, ਕੁੜੀ ਨੂੰ ਪੁੱਛੋ। ਤੂੰ ਬਹਿ ਕੇ ਆਰਾਮ ਨਾਲ ਗੱਲ ਕਰਨੀ ਜਿਹੜੀ ਕਰਨੀ ਹੈ।
ਮੈਂ ਕੱਲ ਕੁੜੀ, ਮੈਂ ਇਹਨਾਂ ਦੇ ਨਾਲ ਸੀਗੀ, ਮੈਂ ਇਹਨਾਂ ਦੀ ਫਰੈਂਡ ਵਾ।
ਆ ਸੁਣੋ ਗੱਲ ਕੁੜੀ ਦੀ। ਹਾਂ ਭੈਣੇ,
ਅਸੀਂ ਇੱਥੋਂ ਤੁਰ ਨੰਗੇ ਜਾ ਰਹੇ ਸੀ, ਕੁੜੀ ਭੱਜ ਕੇ ਆਈ, ਸਾਨੂੰ ਮਿਲੀ।
ਭੱਜ ਕੇ ਆਈ ਮੇਰੇ ਕੋਲ ਕਿ ਬਲਬੀਰ ਦੀਦੀ, ਮੇਰੀ ਗੱਲ ਸੁਣੋ।
ਉਹਨੇ ਮੈਨੂੰ- ਸਾਨੂੰ ਕਿਹਾ, ਕਹਿੰਦੇ ਕਿ ਅਹ, ਦੀਦੀ ਵੀ ਮੈਨੂੰ ਇੱਥੋਂ ਕਢਵਾ ਦਿਓ, ਮੇਰਾ ਇੱਥੇ ਬਹੁਤ ਬੁਰਾ ਹਾਲ ਆ, ਮੇਰੇ ਗਰਮ ਕਰ ਕਰਕੇ ਇੱਥੇ ਪਤਾ ਨਹੀਂ ਕੁਛ ਲਗਾਇਆ ਵਾ।
ਨਹੀਂ ਨਹੀਂ ਨਹੀਂ, ਕਢਵਾ ਦੋ ਨਹੀਂ, ਇਹਨੇ ਕੁਛ ਨਹੀਂ ਕਿਹਾ।
ਔਰ ਕਿਆ ਸਾਨੂੰ ਸਟੇਟਮੈਂਟ
ਮੈਂ ਤੁਹਾਨੂੰ ਦੱਸਦਾ, ਉਹ ਇੱਧਰਲੇ ਪਾਸਿਓਂ
ਆਹ ਦੇਖੋ ਵੀਡੀਓ, ਆਹ ਦੇਖੋ
ਪੁੱਛ ਲਓ, ਅਸੀਂ ਕੋਈ
ਨਹੀਂ ਨਹੀਂ, ਪਤਾ ਕੀ
ਵੀਡੀਓ, ਆਹ
ਵੀਡੀਓ ਬਣਾ ਕੇ
ਗੱਲ ਹੈ, ਇੱਕ ਮਿੰਟ, ਪਤਾ ਕੀ ਗੱਲ ਹੈ,
ਦੇਖੋ ਵੀਡੀਓ, ਆਹ ਵੀਡੀਓ 'ਚ ਕਹਿ ਰਹੀ ਆ ਉਹ।
ਇਹਦੀ ਵੀਡੀਓ ਅਸੀਂ ਤਾਂ ਬਣਾ ਕੇ ਨਹੀਂ ਲੈ ਕੇ ਗਏ।
ਉਹਨੇ ਨਹੀਂ ਕੁਛ ਕਿਹਾ। ਅੱਛਾ ਇੱਕ ਮਿੰਟ, ਪਤਾ ਕੀ ਗੱਲ ਹੈ, ਇੱਧਰ ਵਾਲੇ ਪਾਸੇ ਕਿਤੇ ਕੋਈ ਉਹ ਸੀਗਾ, ਇਹ ਇੱਥੇ ਕੋਈ ਪਾਰਟ ਫੰਕਸ਼ਨ ਸੀ।
ਇਹ ਸਟੇਟਮੈਂਟ ਮੈਨੂੰ ਦੀਦੀ ਨੇ ਪਹਿਲਾਂ ਵੀ ਦੱਸੀ ਸੀ, ਉਹ ਕੁੜੀ ਮਤਲਬ ਕਿ ਕੁੜੀ ਨੂੰ ਮਾਰਦੇ। ਮੈਂ ਦੀਦੀ ਨੂੰ ਉਦੋਂ ਹੀ ਕਿਹਾ ਸੀ ਕਿ ਦੀਦੀ ਤੁਸੀਂ ਵੀਡੀਓ
ਨਾ, ਇਹ
ਕੁੜੀ ਪਿਸ਼ਾਬ ਕਰ ਕਰਕੇ
ਬਣਾਓ, ਤੁਸੀਂ ਆਪਾਂ
ਰੋਂਗ, ਇਹ
ਗੰਦੇ ਖਰਾਬ ਕੀਤੇ
ਕ- ਕਦਮ ਚੱਕਾਂਗੇ।
ਰੋਂਗ ਹੈ।
ਦੀਦੀ ਨੂੰ ਪੁੱਛ ਲਓ, ਮੈਂ ਨਾਲ ਹੀ ਸੀ ਇਹਨਾਂ ਦੇ ਉਸ ਟਾਈਮ ਤੇ।
ਇਹ ਦੇਖੋ, ਇਹਦਾ ਅਸੀਂ ਟ੍ਰੀਟਮੈਂਟ ਵੀ ਇਹਨੂੰ ਲੈ ਰਹੇ ਹਾਂ।
ਤੇ ਬੇਟੇ ਆਪਣੇ ਘਰ ਲੈ ਜਾਣੀ ਸੀ, ਇੰਨੀ ਤੈਨੂੰ ਡਰਦੀ ਸੀ ਤਾਂ ਲੈ ਜਾਂਦੀ ਆਪਣੇ
ਹਾਂ, ਆਹ ਠੀਕ
ਕਾਹਦਾ
ਘਰ।
ਹੈ, ਲੈ ਜਾਓ, ਆਪਣੇ ਘਰ ਲੈ ਜਾਣਾ ਸੀ।
ਟ੍ਰੀਟਮੈਂਟ ਕਰਾਇਆ ਤੁਸੀਂ ਜੀ?
ਇਹਨਾਂ ਵੀ ਤਾਂ ਬਹੁਤ ਲੋੜ
ਉਹਦੇ ਸੱਟ ਕਿਵੇਂ ਵੱਜੀ
ਜਿਹੜੀ ਉਹਦੇ
ਪੈਂਦੇ ਬੱਚੇ।
ਸਰ? ਉਹਦੇ ਬੁੱਲ ਤੇ ਸੱਟ ਕਿਵੇਂ ਵੱਜੀ?
ਹਾਂ, ਐਵੇਂ ਨਹੀਂ ਰੱਖ ਤੂੰ ਕਿਹਾ ਹੋਇਆ ਆਂਟੀ
ਉਹ
ਉਹਦੀ ਬੁੱਲ ਤੇ ਸੱਟ
ਮੈਂ
ਗਿਰ ਗਈ, ਉਹ
ਕਿਵੇਂ ਵੱਜੀ?
ਲਿਆ ਕੇ ਦੋ।
ਗਿਰ ਗਈ,
ਕੁੜੀਆਂ ਬੱਚਿਆਂ ਤੋਂ
ਇੱਕ
ਹਾਂ
ਠੀਕ ਹੈ ਨਾ, ਉਹ ਗਿਰ
ਕੰਮ ਨਹੀਂ ਕਰਾਉਂਦੇ ਸਾਡੇ
ਇਹ ਕਹਿੰਦੀ ਇਹੋ ਜਿਹੀ
ਗਈ।
ਘਰ ਤੇ ਏਦਾਂ ਦਾ ਕੁਝ ਨਹੀਂ ਆ।
ਮਨ ਇਹ ਕਹਿੰਦੀ ਮਨ ਵੀ ਇੱਕ ਇਹੋ ਜਿਹੀ ਕੁੜੀ ਲਿਆ ਕੇ ਦੋ ਆਂਟੀ।
ਇਹ
ਇਹਨੇ ਕਿਹਾ ਮੈਨੂੰ।
ਹਾਂ, ਪੁੱਛਿਆ ਜਾਣ ਕੇ, ਤੁਹਾਨੂੰ ਪੁੱਛਣ ਦੇ ਮਾਰੇ ਜਾਣ ਕੇ
ਨਹੀਂ, ਐਵੇਂ ਹੁਣ ਜਾਣ ਕੇ ਥੋੜੀ, ਉਹ ਤੇ
ਨਹੀਂ ਜੀ ਨਹੀਂ, ਇਹਨੇ
ਜਾਣ ਕੇ ਕਿਹਾ।
ਤੁਸੀਂ ਜਾਣ ਕੇ, ਤੁਸੀਂ ਆਈ ਉਧਰੋਂ ਰਹੇ ਹੋ।
ਕਿਹਾ ਮੈਂ ਪਿੰਡ ਲੈ ਕੇ ਜਾਣੀ ਆਪਣੇ, ਸਾਨੂੰ ਵੀ ਲੋੜ ਹੈ ਆਂਟੀ, ਮੇਰੇ ਮੰਮੀ ਬਿਮਾਰ ਰਹਿੰਦੇ, ਮੇਰੇ ਮੰਮੀ ਨੂੰ ਕਿੱਥੇ ਹੁੰਦੇ।
ਅਸੀਂ ਪਤਾ ਕਰਨ ਦੇ ਮਾਰੇ ਨੇ ਕਿਹਾ ਵੀ ਤੁਸੀਂ ਕਿੱਥੋਂ ਲਿਆਏ ਸੀ ਇਹਨੂੰ, ਇਸੇ ਕਰਕੇ ਪੁੱਛਿਆ ਸੀ ਉਹਨਾਂ ਨੇ।
ਮੈਂ ਕਦੋਂ ਕਿਹਾ ਤੁਹਾਨੂੰ?
ਆਹ ਕਿਹਾ ਨਹੀਂ, ਕਿਉਂ ਝੂਠ ਬੋਲਦੇ ਪਏ ਆਹ?
ਝੂਠ ਦਾ ਝੂਠ ਦਾ ਤੁਹਾਡੇ ਮੂੰਹੋਂ ਜਿੰਨਾ ਮਰਜ਼ੀ ਸੁਣ ਲਓ।
ਫਿਰ ਇਹ ਤਾਂ ਫਿਰ ਤੁਸੀਂ ਝੂਠ ਨਹੀਂ ਬੋਲਦੇ।
ਅਸੀਂ ਤਾਂ ਸਾਹਮਣੇ ਲੈ ਕੇ ਗਏ, ਕੀ
ਲੈ ਕੇ ਆ
ਫਿਰ ਇਹਦਾ ਝੂਠ, ਇਹ ਤਾਂ
ਹਾਲਤ ਬਣਾਈ ਉਹਨਾਂ ਨੇ। ਤੁਹਾਡੇ ਨਾਲ ਪਾਏ ਇਹੋ ਜਿਹੇ ਕੱਪੜੇ,
ਫਿਰ ਤੁਹਾਡੇ ਤੁਸੀਂ ਕਿਤੇ ਨੌਕਰ ਚਾਕਰ
ਤੁਸੀਂ ਝੂਠ ਬੋਲਦੇ ਪਏ ਹੋ।
ਤੁਸੀਂ ਨਾ ਪਾਏ ਇਹੋ ਜਿਹੇ ਕੱਪੜੇ, ਉਹਦੇ ਕਿਉਂ ਪਵਾਏ ਏਦਾਂ?
ਘਰ ਜਿਹੜੇ ਨੌਕਰ ਘਰ ਨੌਕਰ ਨੌਕਰਾਂ ਦੇ ਕਿੱਦਾਂ ਰੱਖੋ ਤੁਸੀਂ ਪਿੰਡਾਂ 'ਚ?
ਉਹਦੀ ਮਾਂ ਹਾਲਤ ਤਾਂ ਦੇਖੋ ਕੀ ਹੈ ਬੱਚੀ ਦੀ।
ਰਹਿ ਕੇ ਆਏ ਅੰਕਲ ਜੀ, ਅਸੀਂ ਇੱਕ ਥਾਂ ਤੇ ਪੀਜੀ 'ਚ ਨਹੀਂ ਰਹੇ ਹੋਏ, ਇੱਕ ਥਾਂ ਤੇ ਗੁ- ਇੱਥੇ ਹੈਗਾ ਵਾ ਆਰਤੀ ਚੌਂਕ ਤੇ, ਤੇ ਕੁੜੀ ਦਾ
ਪਿੰਡਾਂ 'ਚ ਤੁਸੀਂ ਵੀ ਰੱਖਦੇ ਹੋ।
ਆਰਤੀ ਚੌਂਕ ਉਹਨਾਂ ਨੇ ਵੀ ਕੁੜੀ ਰੱਖੀ ਭਾਜੀ, ਉਹਨਾਂ ਨੇ ਕੁੜੀ
ਇੰਨਾ ਧਿਆਨ ਰੱਖਦੇ ਆ, ਕੁੜੀ
ਉਹ
ਰੱਖੀ,
ਜਾਵੇ ਰੈਡੀ
ਬ-
ਜੇ ਕਿਤੇ ਜਾਂਦੇ ਨਾਲ ਲੈ ਕੇ ਜਾਂਦੇ ਉਹਨੂੰ।
ਸਾਰੀ ਦੇਖੋ ਸਾਰੀ ਉਮਰ
ਫਿਰ ਕਿਉਂ ਰੱਖੀ? ਇਹਦਾ
ਮੈਂ ਕਹਿੰਦੀ ਇੱਕ
ਹਾਂ,
ਮਤਲਬ ਜਿਨ੍ਹਾਂ ਨੇ ਰੱਖੀ ਹੈ, ਇਹਦਾ ਮਤਲਬ ਫਿਰ ਉਹ ਸਲੇਵ ਦਾ ਕੰਮ ਲੈ ਰਹੇ ਨੇ।
ਤੁਸੀਂ ਕੰਮ ਕਰਾਉਂਦੇ ਆ, ਤੁਸੀਂ ਕੰਮ ਕਰਾਉਂਦੇ,
ਆ ਵੀ ਸਲੇਵ ਹੀ ਆ।
ਤੁਸੀਂ ਕਹਿ ਰਹੇ ਹੋ, ਨਹੀਂ ਜੇ ਤੁਸੀਂ
ਤੁਸੀਂ ਹੋਰ ਨਹੀਂ ਨਾ ਕੁਝ ਕਰਾਂਦੇ।
ਹਾਂ,
ਖਾਣ ਨੂੰ ਦੋ ਤੁਸੀਂ ਪੀਣ ਨੂੰ ਤਾਂ
ਕਹਿ ਰਹੇ ਹੋ ਉਹਨਾਂ ਨੇ ਰੱਖੀ ਕੀਤੀ,
ਖਾਣ ਨੂੰ ਤੁਸੀਂ ਨਹੀਂ
ਡਸਟਬਿਨ 'ਚ ਚੱਕ ਚੁੱਕ ਕੇ
ਸਾਰਾ ਕੁਝ ਉਹ ਕਰ
ਕਾ ਕੀਤਾ ਕੁਝ।
ਖਾ
ਰਹੀ ਹੈ ਉਹ।
ਆ ਦੇਖ ਵੀ
ਰਹੀ ਆ, ਕਿੱਦਾਂ ਦੀ
ਉਹਦੀਆਂ ਗੰਦੀਆਂ ਆਦਤਾਂ ਨੇ, ਤੁਹਾਨੂੰ ਨਹੀਂ ਪਤਾ।
ਦੂਸਰੀ ਵੀਡੀਓ ਦੇਖੀ ਭਾਜੀ ਤੁਸੀਂ, ਕਿੱਦਾਂ ਉਹ ਡਸਟਬਿਨ ਚੋਂ ਚੱਕ ਕੇ ਖਾਣਾ ਖਾ ਰਹੀ ਆ।
ਗੰਦੀਆਂ ਆਦਤਾਂ ਨਹੀਂ। ਅਗਰ ਤੁਸੀਂ ਬੱਚੇ ਨੂੰ
ਉਹਨੂੰ ਜਿੰਨਾ ਮਰਜ਼ੀ ਖਵਾ ਲਓ, ਨੋ
ਡਸਟਬਿਨ ਚੋਂ ਕੱਢ ਕੇ ਖਾ ਰਹੀ ਹੈ ਖਾਣਾ।
ਨੋ ਨੋ, ਇਹ ਗਲਤ ਗੱਲ ਹੈ।
ਆਹ ਦੇਖੋ ਵੀਡੀਓ,
ਓ ਭਾਈ, ਨੋ ਨੋ,
ਨੋ ਨੋ ਨੋ।
ਆਹ ਦੇਖੋ, ਆਹ ਦੇਖੋ, ਆਹ ਡਸਟਬਿਨ ਚੋਂ ਕੱਢ ਕੇ ਖਾ ਰਹੀ ਆ।
ਇਹ ਤਾਂ ਗਲਤ ਨੇ ਗੱਲਾਂ। ਨੋ ਨੋ, ਇਹ ਲੰਗਰ, ਨੋ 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 ਨੋ, ਨਹੀਂ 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 ਨਹੀਂ, ਇਹ ਗਲਤ ਹੈ।
ਡਸਟਬਿਨ ਚੋਂ ਆ ਆਹ ਡਸਟਬਿਨ ਪਿਆ, ਆਹ ਦੇਖੋ ਜੀ, ਆਹ ਡਸਟਬਿਨ ਚੋਂ ਕੱਢ ਕੇ ਖਾਣਾ ਖਾ ਰਹੀ ਆ।
ਇਹ ਕਿਸੇ ਨੇ ਨਾ, ਇਹ ਮੈਂ ਤੁਹਾਨੂੰ ਦੱਸਦਾ, ਨਹੀਂ ਖਾ ਰਹੀ ਡਸਟਬਿਨ ਚੋਂ। ਇਹ ਲ- ਇਹ ਇੱਥੇ ਸਾਡੇ ਫੰਕਸ਼ਨ ਸੀਗਾ, ਸਾਨੂੰ ਵੀ ਨਹੀਂ ਪਤਾ ਕਦੋਂ ਬੈਠੀ
ਕੋਈ ਫੰਕਸ਼ਨ ਨਹੀਂ, ਉਦੋਂ ਇੱਥੇ ਹੀ ਸੀਗੀ।
ਨਾ
ਭਾਈ, ਇੱਥੇ ਫੰਕਸ਼ਨ ਸੀ ਸਾਡੇ ਆ
ਕਿਹੜਾ ਫੰਕਸ਼ਨ ਸੀ ਤੁਹਾਡੇ?
ਉਹਦਾ ਬੈਕ ਕਰਿਓ।
ਉਹ
ਇੱਥੇ ਆ।
ਯਾਰ ਹਾਲ ਕੀ ਕੀਤਾ ਹੋਇਆ ਇਹਨਾਂ ਨੇ?
ਦੀਦੀ ਰਹਿਣ ਤੋਂ ਭਾਬੀ ਤੁਸੀਂ, ਮੈਂ ਇੱਥੇ ਹੀ ਸੀਗੀ।
ਗੁਰਦੁਆਰੇ ਚੱਲਦੇ ਆ ਸਾਬਣ।
ਆਹ ਬੱਚੀ ਦੇਖੋ ਰੋ ਰਹੀ ਆ, ਕਹਿੰਦੀ
ਉਹੀ ਭੁਲੇਖਾ
ਗੱਲ ਹੋ ਗਈ, ਬਾਹਰ ਦੀ ਵੀ ਗੱਲ ਹੋ ਸਕਦੀ ਹੈ।
ਮੈਨੂੰ ਮਾਰਦੇ ਕੁੱਟਦੇ, ਮੈਨੂੰ ਇੱਥੋਂ ਕੱਢ ਲਓ।
ਇਹ ਭੋਗ ਹੋਇਆ ਸਾਡੇ ਘਰ, ਮੇਰੇ
ਆ ਇਹਦੇ ਲਿਪਸ ਤੇ ਕੀ ਹੈ?
ਹਾਂ, ਸੱਟ ਮਾਰੀ ਆ, ਉਹ ਕਹਿੰਦੀ ਮੇਰਾ ਹੱਥ ਮਚਾਤਾ ਮੇਰਾ ਮੂੰਹ।
ਆਠ
ਹੋਇਆ, ਮੇਰੇ ਹਸਬੰਡ ਦਾ
ਮੈਂ ਇਹ ਗੱਲ ਕਹਿ ਰਹੀ ਸੀ,
ਇਹ
ਕੁੜੀ ਨਾ ਸੀ ਪਹਿਲਾਂ
ਭਾਬੀ ਨਹੀਂ ਕੁਝ ਕਹਿੰਦੀ ਸੀ।
ਇਹਦੇ ਕੀ ਸੱਟ ਲੱਗੀ ਹੋਈ ਹੈ?
ਡਿੱਗੀ ਹੈ,
ਉਹ ਤਾਂ ਗਿਰ ਗਈ ਹੈ,
ਵਿੱਚ
ਹੂੰ
ਕਸਮ ਨਾਲ ਗਿਰੀ ਹੈ।
ਬਿਸਤਰਿਆਂ ਦੇ ਉਹਦੀ ਦਵਾਈ ਕਰਾਉਂਦੇ ਆ, ਉਹ ਨਹੀਂ।
ਗਿਰੀ ਹੋਈ ਦਾ ਤਾਂ ਇਹ ਸੱਟ ਦਾ।
ਉਹ ਬੋਲ ਕੇ ਕਹਿ ਰਹੀ ਹੈ ਵੀ ਮੇਰੇ ਮੂੰਹ ਮਚਾਤਾ ਮੇਰਾ।
ਉਹ ਗਿਰ ਗਈ ਹੈ।
ਸਾਨੂੰ ਕੱਲ ਹੀ ਦੱਸਿਆ ਸੀ, ਤਾਂ ਹੀ ਉਹਨੂੰ ਕਿਹਾ ਕੁੜੀ ਨੂੰ ਅਸੀਂ ਕਿਹਾ ਕਿ ਸਾਨੂੰ ਵੀਡੀਓ ਬਣਾ ਕੇ।
ਫਿਰ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਮੇਰੇ ਹਸਬੰਡ ਦਾ ਪਰਸੋਂ ਭੋਗ ਸੀਗਾ, ਭੋਗ ਦੇ
ਬਾਈ ਜੀ, ਇੱਕ ਤਾਂ ਗਲਤੀ ਕਰ ਰਹੇ ਹੋ, ਇੱਕ ਤਾਂ ਆਪਾਂ ਉੱਪਰ ਦੀ।
ਇੱਕ ਇੱਕ ਸੈਕਿੰਡ।
ਕੋਲੋਂ ਸਮਾਨ।